ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਬਣਾਉਂਦੇ ਹਾਂ ਜੀ ਆਲੂ ਗੋਭੀ ਦੀ ਸਬਜ਼ੀ। ਬੱਚੇ ਸਕੂਲ ਤੋਂ ਆਉਣ ਵਾਲੇ ਨੇ, ਟਾਈਮ ਹੋ ਗਿਆ। ਆਪਾਂ ਕੰਮ ਕਾਰ ਖਤਮ ਕਰਕੇ ਠੰਡ ਜਿਹੀ ਲੱਗਣ ਲੱਗ ਗਈ, ਫਿਰ ਆਪਾਂ ਚਾਹ ਬਣਾਈ। ਚਾਹ ਬਣਾ ਕੇ ਪੀ ਕੇ ਹੁਣ ਬਣਾਉਂਦੇ ਹਾਂ ਜੀ ਸਬਜ਼ੀ ਆਲੂ ਗੋਭੀ ਦੀ। ਹੁਣ ਬੱਚੇ ਆ ਜਾਣਗੇ ਸਕੂਲ ਤੋਂ। ਹਾਂਜੀ, ਆਪਾਂ ਸਬਜ਼ੀ ਕੱਟਦੇ ਹਾਂ ਬਾਹਰ ਬਹਿ ਕੇ। ਲਓ ਜੀ, ਸਬਜ਼ੀ ਨੂੰ ਆਪਾਂ ਤੜਕਾ ਲਾ ਲਿਆ, ਸਬਜ਼ੀ ਬਣ ਗਈ ਆਪਣੀ ਬਸ। ਤੇ ਇਹ ਆਪਾਂ ਇੱਧਰ ਚਾਹ ਬਣਾ ਕੇ ਰੱਖੀ। ਕਈ ਵਾਰੀ ਬੱਚੇ ਰੋਟੀ ਨਹੀਂ ਖਾਂਦੇ, ਚਾਹ ਮੰਗਣ ਲੱਗ ਜਾਂਦੇ ਆ। ਆਪਾਂ ਚਾਹ ਵੀ ਬਣਾ ਲਈ, ਆਟਾ ਵੀ ਗੁੰਨ ਕੇ ਰੱਖ ਲਿਆ। ਤੇ ਆਪਾਂ ਪਾਏ ਬਾਹਰ ਕੱਪੜੇ ਮਸ਼ੀਨ 'ਚ, ਕੱਪੜੇ ਧੋ ਲੈਂਦੇ ਹਾਂ। ਇਹ ਆਪਾਂ ਕੋਲ ਪਾਏ ਨੇ ਮਸ਼ੀਨ 'ਚ ਕੱਪੜੇ। ਅੱਜ ਸਵੇਰ ਦੀ ਲਾਈਟ ਨਹੀਂ ਹੈ ਸੀ ਤੇ ਮਸ਼ੀਨ ਲਾਣੀ ਸੀ, ਲਾਈ ਨਹੀਂ। ਹੁਣ ਲਾਈਟ ਆਈ ਹੈ ਤੇ ਹੁਣ ਆਪਾਂ ਮਸ਼ੀਨ ਲਾਈ ਹੈ। ਕੁਛ ਕੱਪੜੇ ਪਾਤੇ ਨੇ, ਕੁਛ ਅੰਦਰ ਪਏ ਨੇ ਅਜੇ। ਤੇ ਆਪਣੇ ਅਮਰੂਦ ਤੇ ਬਹੁਤ ਸੋਹਣਾ ਫਲ ਪਿਆ ਹੈ ਸਿਆਲ ਵਾਲਾ, ਸਰਦੀਆਂ ਵਾਲਾ। ਛੋਟੇ ਛੋਟੇ ਅਮਰੂਦ ਨੇ ਅਜੇ, ਜਿਹੜੇ ਪਹਿਲੇ ਸੀ ਉਹ ਸਾਰੇ ਪੱਕ ਗਏ। ਇਹ ਦੁਬਾਰਾ ਫਲ ਪਿਆ ਹੈ। ਕੁਛ ਨਾਲ ਦੀ ਨਾਲ ਪੱਕ ਜਾਂਦੇ ਨੇ, ਨਾਲ ਦੀ ਨਾਲ ਦੁਬਾਰਾ ਫਲ ਪੈ ਜਾਂਦਾ ਇਹਦੇ। ਇੱਥੇ ਫੁੱਲ ਖਿੜੇ ਸੀ ਹੁਣ ਛੋਟੇ ਛੋਟੇ ਆਏ, ਨਾਲ ਦੀ ਨਾਲ ਇਹਦੇ ਫਲ ਪਈ ਜਾਂਦਾ, ਖਤਮ ਹੁੰਦਾ, ਨਾਲ ਹੀ ਪੈ ਜਾਂਦਾ। ਮੌਸਮ ਬਹੁਤ ਸੋਹਣਾ ਹੋ ਗਿਆ ਹੁਣ, ਹਲਕੀ ਹਲਕੀ ਠੰਡ ਵਾਲਾ, ਵਧੀਆ ਲੱਗਦਾ। ਲਓ ਜੀ, ਬੱਚੇ ਵੀ ਸਕੂਲ ਤੋਂ ਆ ਗਏ ਆਪਣੇ ਤੇ ਆਪਾਂ ਟਾਈਮ ਸਿਰ ਹੀ ਸਬਜ਼ੀ ਬਣਾਈ ਹੈ। ਖੰਘ ਠੀਕ ਰਹੀ? ਹਾਂ, ਬੁਖਾਰ ਹੋ ਗਿਆ। ਤੇ ਜੀ ਰੋਟੀ ਰੂਟੀ ਖਵਾ ਕੇ ਆਪਾਂ ਨੇ ਬੱਚਿਆਂ ਨੂੰ ਭੇਜ ਦਿੱਤਾ ਸੀ। ਉਹ ਨਬੂ ਨੂੰ ਅੱਜ ਬੁਖਾਰ ਹੋ ਗਿਆ ਸੀ ਤੇ ਉਹ ਦਵਾਈ ਲੈਣ ਗਏ ਸੀ। ਅੱਜ ਟਿਊਸ਼ਨ ਨਹੀਂ ਗਏ ਬੱਚੇ, ਦਵਾਈ ਲੈਣ ਗਏ ਨੇ। ਤੇ ਆਪਾਂ ਕੱਪੜੇ ਧੋ ਲਏ ਸਾਰੇ, ਬਸ ਉਹੀ ਰਹਿ ਗਏ ਜਿਹੜੇ ਮਸ਼ੀਨ 'ਚ ਪਾਏ ਨੇ। ਕੁਛ ਆਪਾਂ ਇੱਧਰ ਤਾਰ ਤੇ ਪਾਤੇ, ਕੁਛ ਅੰਦਰ ਰੱਖ ਦਿੱਤੇ ਨੇ। ਤੋਂ ਹਨੇਰਾ ਹੋ ਚੱਲਿਆ ਨਾ, ਤੇ ਹੁਣੇ ਫਿਰ ਲਾਹਣੇ ਪੈਣੇ ਸੀਗੇ, ਇਸ ਲਈ ਮਸ਼ੀਨ ਚੱਲ ਰਹੀ ਹੈ ਜੇ। ਅਜੇ ਨਵੂ ਦਵਾਈ ਲੈ ਕੇ ਆ ਗਈ, ਇਹ ਬਰਗਰ ਲੈ ਕੇ ਆਈ ਹੈ।
ਡਾਕਟਰ ਨੇ ਕਿਹਾ ਸੀ ਬਰਗਰ ਖਾਈਂ ਜਾ ਕੇ। ਦਵਾਈ ਕਿੱਥੇ?
ਦਵਾਈ ਦੀਦੀ ਕੋਲ।
ਲਓ ਜੀ, ਆਪਾਂ ਨਵੂ ਨੂੰ ਦਵਾਈ ਦਵੂਈ ਦੇ ਕੇ ਸਵਾ ਦਿੱਤਾ ਤੇ ਆਪਾਂ ਲਿਆਂਦੇ ਇਹਦੇ ਲਈ ਦੁੱਧ ਗਰਮ ਕਰਕੇ। ਇਹ ਰੋਟੀ ਖਾਏਂਗੀ? ਰੋਟੀ ਇਹਨੇ ਖਾਣੀ ਨਹੀਂ, ਦੁੱਧ ਗਰਮ ਕਰਕੇ ਦਿੰਦੇ ਆ, ਨਾਲ ਇੱਕ ਆਂਡਾ ਉਬਾਲ ਕੇ ਦੇ ਦਿੰਦੇ ਆ। ਨੂੰ ਖੰਘ ਜ਼ੁਕਾਮ ਬਹੁਤ ਜ਼ਿਆਦਾ ਹੋਇਆ। ਲਓ ਜੀ, ਆਪਾਂ ਕੱਪੜੇ ਤੈਅ ਲਾ ਕੇ ਇਹ ਰੱਖ ਲਏ ਨੇ ਥੋੜ੍ਹੇ ਜਿਹੇ, ਕਿਉਂਕਿ ਅਲਮਾਰੀ 'ਚ ਕਾਫੀ ਜ਼ਿਆਦਾ ਹੋ ਜਾਂਦੇ ਨੇ। ਮੈਂ ਇੱਥੇ ਤੈਅ ਲਾ ਕੇ ਰੱਖਤੇ ਤੇ ਬਾਕੀ ਆਪਾਂ ਬੱਚਿਆਂ ਦੀ ਅਲਮਾਰੀ 'ਚ ਸੈੱਟ ਕਰਤੇ, ਆਪਾਂ ਇੱਥੇ ਰੱਖ ਲਏ ਨੇ। ਚਲੋ ਜੀ, ਹੁਣ ਚੱਲਦੇ ਹਾਂ ਰਸੋਈ 'ਚ, ਦੇਖਦੇ ਹਾਂ ਬੱਚਿਆਂ ਲਈ ਕੁਛ ਬਣਾਉਂਦੇ ਹਾਂ, ਆਉਣ ਵਾਲੇ ਸਕੂਲ ਤੋਂ।
ਜਾ ਰਿਹਾ ਹੈ। ਦਰਅਸਲ ਵਿਦਿਆਰਥੀ ਅਤੇ ਹੋਰਨਾਂ ਜਥੇਬੰਦੀਆਂ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐਸਕੇਐਮ ਦੀ ਤਿੰਨ ਮੈਂਬਰੀ ਕਮੇਟੀ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਹੀ ਹੈ।
ਤੇ ਅੱਜ ਆਪਾਂ ਵਲੋਗ ਸ਼ੁਰੂ ਕੀਤਾ ਸ਼ਾਮ ਨੂੰ।
ਇਸ ਮੀਟਿੰਗ ਦੇ ਵਿੱਚ ਮੋਰਚੇ ਦੀ ਅਗਲੀ ਰਣਨੀਤੀ ਕੀ ਕੁਝ ਰਹੇ, ਕਿਸ ਕਰਕੇ ਸੰਗਠਨ ਨੂੰ ਅੱਗੇ ਵਧਾਇਆ ਜਾਵੇ, ਉਸ ਬਾਰੇ ਚਰਚਾ ਕੀਤੀ ਜਾ ਰਹੀ ਹੈ।
ਬੱਚਿਆਂ ਨੂੰ ਸਵੇਰੇ ਸਕੂਲ ਭੇਜਤਾ ਸੀ, ਉਸ ਤੋਂ ਬਾਅਦ ਵਲੋਗ ਨਹੀਂ ਬਣਾਇਆ। ਤੇ ਕੱਪੜੇ ਆਪਾਂ ਧੋਏ ਸੀ
ਸੈਨੇਟ ਚੋਣਾਂ ਜਲਦ ਹੋਣਾ ਦੀ ਮੰਗ ਮੁੱਖ ਤੌਰ ਦੇ ਉੱਤੇ ਪੀਹੂ ਬਚਾਓ ਮੋਰਚੇ ਦੇ ਵੱਲੋਂ ਕੀਤੀ ਜਾ ਰਹੀ ਹੈ।
ਤੇ ਭਰਿਆ ਪਿਆ ਬੈੱਡ, ਮੈਂ ਤੈਅ ਲਾ ਲਈਏ, ਚਲੋ ਤੈਅ ਲਾ ਕੇ ਸੰਭਾਲ ਲਈਏ, ਕਿਉਂਕਿ ਸਰਦੀਆਂ ਦੇ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਨੇ।
ਹਾਲਾਂਕਿ ਬੀਤੇ ਦਿਨੀ ਵਾਈਸ ਚਾਂਸਲਰ ਯੂਨੀਅਨ ਦੇ ਆਗੂਆਂ ਨਾਲ ਮਿਲੇ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਆਇਆ, ਜਿਸ ਨੂੰ ਲੈ ਕੇ ਵਿਦਿਆਰਥੀ ਜਥੇਬੰਦੀਆਂ ਨੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਸੀ।
ਜੇ ਧੋ ਕੇ ਨਾ ਤਹਿਵਾਂ ਲਾਓ, ਬਸ ਖਲਾਰਾ ਹੀ ਪਿਆ ਰਹਿੰਦਾ। ਬੱਚੇ ਸਕੂਲ ਤੋਂ ਆਉਣ ਵਾਲੇ ਨੇ, ਅੱਜ ਸਕੂਲ ਗਏ ਹੋਏ ਨੇ।
ਫਿਲਹਾਲ ਜੋ ਬੀਤੇ ਦਿਨੀ ਐਸਕੇਐਮ ਨੇ ਚੰਡੀਗੜ੍ਹ ਮੀਟਿੰਗ ਕੀਤੀ ਸੀ, ਉਸ ਦੇ ਵਿੱਚ ਇੱਕ ਤਿੰਨ ਮੈਂਬਰੀ ਟੀਮ ਦਾ ਗਠਨ ਕੀਤਾ ਗਿਆ ਸੀ ਤਾਂ ਜੋ ਪੀਹੂ ਬਚਾਓ ਮੋਰਚੇ ਦੇ ਨਾਲ ਤਾਲਮੇਲ ਕਰਕੇ ਭਵਿੱਖ ਦੀ ਰਣਨੀਤੀ ਉਲੀਕੀ ਜਾ ਸਕੇ।
ਆਪਾਂ ਕੱਪੜੇ ਤੈਅ ਲਾ ਕੇ ਸੰਭਾਲ ਕੇ ਫਿਰ ਬੱਚੇ ਆਏ, ਫਿਰ ਰੋਟੀ ਰੂਟੀ ਬਣਾਉਣੀ ਹੁੰਦੀ ਹੈ।
ਉਸ ਦੇ ਬਾਬਤ ਅੱਜ ਮੀਟਿੰਗ ਦੇ ਵਿੱਚ ਚਰਚਾ ਵੀ ਕੀਤੀ ਜਾ ਰਹੀ ਹੈ।
ਫਿਰ ਸ਼ਾਮ ਨੂੰ ਬਹੁਤ ਘੱਟ ਟਾਈਮ ਹੁੰਦਾ ਤੇ ਫਟਾਫਟ ਹਨੇਰਾ ਪੈ ਜਾਂਦਾ ਸਰਦੀਆਂ 'ਚ।
ਤੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਜਿੱਤ ਦਰਜ ਕਰਨ ਵਾਲੇ ਹਰਮੀਤ ਸਿੰਘ ਸੰਧੂ ਦੇ ਵੱਲੋਂ ਵਿਧਾਇਕ ਦੇ ਵਜੋਂ ਹਲਫ ਲਿਆ ਗਿਆ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਉਹਨਾਂ ਨੂੰ ਵਿਧਾਇਕ ਵਜੋਂ ਸਹੁੰ ਚੁਕਾਈ ਗਈ ਹੈ। ਹਲਫ ਲੈਣ ਤੋਂ ਪਹਿਲਾਂ ਹਰਮੀਤ ਸਿੰਘ ਸੰਧੂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਵੀ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਹਰਮੀਤ ਸਿੰਘ ਸੰਧੂ ਨੇ ਜਿੱਤ ਦਰਜ ਕੀਤੀ ਹੈ। ਹਰਮੀਤ ਸਿੰਘ ਸੰਧੂ ਨੂੰ 42,649 ਵੋਟਾਂ ਹਾਸਲ ਹੋਈਆਂ ਨੇ ਤੇ 12,091 ਵੋਟਾਂ ਦੇ ਨਾਲ ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਨੂੰ ਹਰਾਇਆ ਹੈ। ਤੇ ਫਿਲਹਾਲ ਉਹਨਾਂ ਨੇ ਵਿਧਾਇਕ ਦੇ ਵਜੋਂ ਹਲਫ ਲੈ ਲਿਆ ਹੈ। ਤਸਵੀਰਾਂ ਜਦੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਉਹਨਾਂ ਨੂੰ ਵਿਧਾਇਕ ਦੇ ਵਜੋਂ ਸਹੁੰ ਚੁਕਾਈ ਗਈ।
ਲਓ ਜੀ, ਕੱਪੜੇ ਤੈਅ ਲਾ ਲਈਏ।
ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰਦਾ।
ਜੀ ਰੋਟੀ ਖਵਾ ਦਿੱਤੀ ਆਪਾਂ ਬੱਚਿਆਂ ਨੂੰ ਤੇ ਦੁੱਧ ਵੀ ਗਰਮ ਕਰਕੇ ਦੇ ਦਿੱਤਾ। ਤੇ ਭਾਂਡੇ ਰਹਿ ਗਏ ਮਾਂਜਣ ਵਾਲੇ, ਇਹ ਮਾਂਜਦੇ ਆ। ਤੇ ਟਾਈਮ ਹੋ ਗਿਆ ਜੀ 7:15, 8 ਵਜੇ ਦਾ, 8 ਵੱਜ ਗਏ ਨੇ। ਹਾਂਜੀ, ਕੋਈ ਨੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।